ਹਾਂਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ, ਰਾਧੇ ਰਾਧੇ। ਤੁਸੀਂ Harpreet ਦੀ ਮਦਦ ਲਈ ਬਹੁਤ ਸਾਰੇ ਯਤਨ ਕਰ ਰਹੇ ਹੋ। ਕੱਲ ਹੀ ਹਜੇ ਵੀਡੀਓ ਬਣਾ ਕੇ ਪਾਈ ਸੀ, ਸੋ ਕਮੈਂਟ ਤਾਂ ਜ਼ਿਆਦਾ ਨਹੀਂ ਆਏ, ਲੇਕਿਨ ਜਿੰਨਾ ਕੁ WhatsApp status ਦੇ ਉੱਤੇ, ਜਿੰਨਾ ਕੁ ਸੋਸ਼ਲ ਮੀਡੀਆ ਦਾ ਆਪਾਂ ਸਹੀ ਉਪਯੋਗ ਕਰ ਸਕਦੇ ਹਾਂ ਕਿਸੇ ਦੀ ਮਦਦ ਦੇ ਲਈ, ਉਹ ਕਰਨ ਦਾ ਯਤਨ ਕਰਦਾ ਮੈਂ। ਅਕਸਰ ਤੁਸੀਂ ਦੇਖਿਆ ਹੋਊਗਾ, ਇੱਕ ਪਿਛਲੀ ਵੀਡੀਓ, ਇੱਕ ਗੁਰਵਿੰਦਰ ਦੀ ਵੀਡੀਓ ਸੀਗੀ ਜਿਹਦੇ 'ਚ ਬੱਚੇ ਦਾ ਹੱਥ ਆ ਗਿਆ ਸੀ ਟੋਕੇ ਦੇ ਵਿੱਚ, ਉਹਦੀ ਮਦਦ ਦੇ ਲਈ ਦਸ ਬਾਰਾਂ ਹਜ਼ਾਰ ਦੀ ਲੋੜ ਸੀਗੀ, ਉਹ ਵੀ ਤੁਸੀਂ ਪੂਰੀ ਕੀਤੀ। ਜਦੋਂ ਪੂਰੀ ਹੋ ਜਾਂਦੀ ਹੈ ਮੈਂ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦਾ। ਆਨਲਾਈਨ ਪਵਾਉਣ ਦਾ ਮਕਸਦ ਕਈਆਂ ਦੇ ਦਿਮਾਗ 'ਚ ਇਹ ਹੁੰਦਾ ਕਿ ਅਸੀਂ ਡਾਇਰੈਕਟ ਡੋਨਰ ਨੂੰ ਕਿਉਂ ਨਹੀਂ ਦੇ ਸਕਦੇ। ਤੁਸੀਂ ਇੱਥੇ ਆ ਕੇ ਡਾਇਰੈਕਟ ਡੋਨਰ ਨੂੰ ਦੇ ਸਕਦੇ ਹੋ, ਪਰ ਜਿਹੜੇ ਬਾਹਰ ਤੋਂ ਲੋਕ ਨੇ, ਕੈਨੇਡਾ ਟਾਈਪ ਜਾਂ ਕਈ ਮਤਲਬ ਮਾਨਸਾ ਜ਼ਿਲ੍ਹੇ ਤੋਂ ਅਲੱਗ ਦੇ ਲੋਕ ਨੇ, ਉਹਨਾਂ ਲਈ ਇਹ ਚੀਜ਼ ਪੋਸੀਬਲ ਨਹੀਂ ਹੈਗੀ, ਤਾਂ ਕਰਕੇ ਅਕਾਊਂਟ ਨੰਬਰ ਦਿੱਤਾ ਜਾਂਦਾ। ਅਕਾਊਂਟ ਨੰਬਰ ਆਪਦਾ ਦੇਣ ਦਾ ਮਕਸਦ ਇਹ ਹੁੰਦਾ ਹੈ ਕਿ ਮਾਤਾ ਪਿਤਾ ਅਨਪੜ੍ਹ ਹੁੰਦੇ ਨੇ ਕਈ ਵਾਰ, ਉਹਨਾਂ ਕੋਲੇ ਜੇਕਰ ਜ਼ਿਆਦਾ ਪਹੁੰਚ ਜੇ ਮਦਦ, ਫਿਰ ਪੈਸਾ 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 ਆਉਂਦਾ ਰਹਿੰਦਾ। ਸੋ that's why, ਕਿਉਂਕਿ ਹੁਣ ਕਈ ਲੋਕਾਂ ਕੋਲੇ ਅੱਜ ਵੀਡੀਓ ਪਹੁੰਚ ਜੂ, ਕਈਆਂ ਕੋਲੇ ਕੱਲ ਪਹੁੰਚਣੀ ਹੈ, ਕਈਆਂ ਕੋਲੇ ਪਰਸੋਂ ਪਹੁੰਚੂ, ਕਈਆਂ ਕੋਲੇ ਸ਼ਾਇਦ ਪਹੁੰਚੇ ਹੀ ਨਾ, ਹਨਾ। ਸੋ ਇਸ ਦਾ ਮਕਸਦ ਕੱਲੇ ਕੱਲੇ ਪੈਸੇ ਦਾ ਹਿਸਾਬ ਕਿਤਾਬ ਤੁਹਾਨੂੰ ਪਤਾ ਪਹਿਲਾਂ ਵੀ ਕੀਤਾ ਸੀ, ਹੁਣ ਵੀ ਕੀਤਾ ਸੀ। ਜਿਹੜੇ ਲੋਕਾਂ ਨੂੰ ਸਾਡੇ ਤੇ ਯਕੀਨ ਹੈ, ਜਿਹੜੇ ਸਾਨੂੰ ਸ਼ੁਰੂ ਤੋਂ ਜਾਣਦੇ ਨੇ, ਉਹਨਾਂ ਨੂੰ ਤਾਂ ਪਤਾ ਹੈ। ਬਟ ਕੁਛ ਇੱਕ ਮੈਂਟੈਲਿਟੀ ਤੁਹਾਨੂੰ ਪਤਾ ਕਿ ਨੱਬੇ ਪਰਸੈਂਟ ਮੈਂਟੈਲਿਟੀ ਦੇ ਲੋਕ ਨਾ ਤਾਂ ਚੰਗਾ ਕਰਨਾ ਤੇ ਨਾ ਕਰਨ ਦੇਣਾ। ਆਪਾਂ ਕਹਿੰਦੇ ਆ ਬਦਲਾਅ ਕਿਉਂ ਨਹੀਂ ਹੁੰਦਾ? ਬਦਲਾਅ ਇਹੀ ਤਾਂ ਰੀਜ਼ਨ ਹੈ ਨਾ, ਬਦਲਾਅ ਹੋਣ ਦਾ ਨਾ ਹੋਣ ਦਾ ਕਾਰਨ ਇਹ ਹੈ, ਜੇਕਰ ਸ਼ਹਿਰ ਦੇ ਵਿੱਚ ਕੋਈ ਚੰਗਾ ਪੁਲਿਸ ਵਾਲਾ ਆ ਜਾਏ, ਜਿਹੜਾ ਚਲਾਨ ਕੱਟਦਾ ਹੋਵੇ, ਜਿਹੜਾ ਇਹ ਕਹਿੰਦਾ ਹੋਵੇ ਭਾਈ ਹੈਲਮਟ ਪਾ ਕੇ ਰੱਖੋ, ਲੋਕਾਂ ਨੂੰ ਮਾੜਾ ਲੱਗਣ ਲੱਗ ਜਾਂਦਾ ਹੈ। ਉਹਦੀ ਤੁਸੀਂ ਟਰਾਂਸਫਰ ਕਰਵਾ ਦਿੰਦੇ ਹੋ, ਫਿਰ ਕਹਿੰਦੇ ਸਿਸਟਮ ਨਹੀਂ ਬਦਲਦਾ। ਤੁਸੀਂ ਤਹਿਸੀਲ 'ਚ ਜਾਂਦੇ ਹੋ, ਜੇਕਰ ਜਿਹੜਾ ਕੋਈ ਕਹਿੰਦਾ ਵੀ ਤੁਹਾਨੂੰ ਘੰਟਾ ਬੈਠ ਜਾਓ ਜੀ, ਤੁਹਾਡਾ ਘੰਟੇ ਬਾਅਦ ਕੰਮ ਹੋ ਜਾਓ, ਤੁਸੀਂ ਕਹਿੰਦੇ ਨਾ ਨਾ ਆਹ ਚੱਕੋ ਪੈਸੇ। ਕਰਪਸ਼ਨ ਤਾਂ ਨਹੀਂ ਰੁਕਦਾ ਕਿ ਆਪਾਂ ਨੂੰ ਕਾਹਲ ਹੁੰਦੀ ਆ, ਆਪਣੇ 'ਚ ਸਬਰ ਹੈ ਨਹੀਂ, ਇਸ ਕਰਕੇ ਬਦਲਾਅ ਨਹੀਂ ਹੁੰਦਾ। ਸਮਾਜ ਦੇ ਵਿੱਚ ਚੰਗੇ ਲੋਕ ਬਹੁਤ ਬੈਠੇ ਨੇ ਜਿਹੜੇ ਕੁਝ ਕਰਨਾ ਚਾਹੁੰਦੇ ਨੇ, ਲੇਕਿਨ ਤੁਸੀਂ ਟੰਗਾ ਖਿੱਚ ਖਿੱਚ ਕੇ ਉਸ ਬੰਦੇ ਨੂੰ ਬੁਰਾ ਬਣਾ ਦਿੰਦੇ ਹੋ। ਇੰਸਟਾਗ੍ਰਾਮ ਤੇ ਰੀਲਾਂ ਸਕਰੋਲ ਕਰਦੇ ਆ, ਫੇਸਬੁੱਕ ਤੇ ਰੀਲਾਂ ਸਕਰੋਲ ਕਰਦੇ ਆ, ਤੁਸੀਂ ਖੁਦ ਦੇਖ ਲਓ, ਜੇਕਰ ਤੁਹਾਨੂੰ ਸੱਚਾਈ ਮੰਨਣੀ ਆਉਂਦੀ ਹੈ ਤਾਂ, ਜੇਕਰ ਤੁਹਾਨੂੰ ਆਪਣੇ ਅੰਦਰ ਕਮੀ ਕੱਢਣੀ ਆਉਂਦੀ ਹੈ ਤਾਂ, ਕਹਿੰਦੇ ਖੁਦ ਕਾ ਮਾਈਨਸ ਪੁਆਇੰਟ ਜਾਣ ਲੈਣਾ ਜ਼ਿੰਦਗੀ ਕਾ ਸਬਸੇ ਪਲੱਸ ਪੁਆਇੰਟ ਹੋਤਾ ਹੈ। ਜੇਕਰ ਤੁਸੀਂ ਆਪਣੇ ਆਪ ਨੂੰ ਇਹ ਸੋਚ ਸਕਦੇ ਹੋ ਕਿ ਹਾਂ ਯਾਰ ਵੀ ਮੇਰੇ ਅੰਦਰ ਕਮੀ ਹੋ ਸਕਦੀ ਹੈ, ਤਾਂ ਤੁਸੀਂ ਇਸ ਦੁਨੀਆ 'ਚ ਬਹੁਤ ਵਧੀਆ ਇਨਸਾਨ ਬਣ ਸਕਦੇ ਹੋ। ਲੇਕਿਨ ਆਪਾਂ ਨੂੰ ਆਪਣੇ ਅੰਦਰ ਕਮੀ ਨਹੀਂ, ਦੂਜੇ ਅੰਦਰ, ਦੂਸਰੇ ਨੂੰ ਦੇਖਣ ਦਾ ਨਜ਼ਰੀਆ ਆਪਣਾ ਪਹਿਲਾਂ ਸ਼ੱਕ ਦੀ ਨਿਗਾਹ ਨਾਲ ਆਪਾਂ ਦੇਖਦੇ ਹਾਂ। ਨਾ ਤਾਂ ਆਪਾਂ ਕੁਝ ਕਰਨਾ, ਜੇਕਰ ਕੋਈ ਕੁਝ ਕਰ ਰਿਹਾ ਹੈ, ਕਬੱਡੀ ਦੇ ਖੇਡ ਦੀ ਤਰ੍ਹਾਂ ਦੁਨੀਆ, ਜੇਕਰ ਕੋਈ ਕੁਝ ਕਰ ਰਿਹਾ ਉਹਨੂੰ ਆਪਾਂ ਖਿੱਚ ਲੈਂਦੇ ਹਾਂ। ਪਰਮਾਤਮਾ ਦੀ ਦਇਆ ਨਾਲ ਮੇਰੇ ਤੇ ਹਜੇ ਤੱਕ ਮਿਹਰ ਹੈ, ਪਰ ਇਹ ਚੀਜ਼ਾਂ ਆਉਣਗੀਆਂ।
ਐਲੀਗੇਸ਼ਨਸ ਲੱਗਦੇ ਹੁੰਦੇ ਨੇ, ਬਟ ਮੈਂ ਇੱਕ ਚੀਜ਼ ਦੱਸਦਾ ਜੀ, ਮੈਨੂੰ ਇੰਨੇ ਬੱਚਿਆਂ ਦੇ ਨਾਲ ਹਮਦਰਦੀ ਕਿਉਂ ਹੈ? ਆਪਾਂ ਨੂੰ ਕਿਸੇ ਦਾ ਨਹੀਂ ਪਤਾ। ਮੈਂ ਅੱਜ ਤੱਕ ਕਦੇ ਵੀ ਕਿਸੇ ਵੀ ਟੀਚਰ ਨਾਲ ਕਦੇ ਆਪਦਾ ਕੰਪੈਰੀਜ਼ਨ ਨਹੀਂ ਕੀਤਾ। ਮੇਰੀ ਗਿਆਨ ਮੈਂ ਹਮੇਸ਼ਾ ਸ਼ੂਨਿਆ, ਮੈਂ ਚਰਨਾਂ 'ਚ ਬਹਿ ਕੇ ਵੀ ਪੜ੍ਹਾ ਸਕਦਾ। ਜੇ ਮੈਨੂੰ ਆਉਂਦਾ ਹੈ ਤਾਂ ਕਰਾਉਣਾ, ਜੇ ਨਹੀਂ ਆਉਂਦਾ ਤਾਂ ਨਹੀਂ ਆਉਂਦਾ। ਸਿੱਖਣ ਤਾਂ ਮੈਂ ਹਰ ਇੱਕ ਬੱਚੇ ਤੋਂ ਸਿੱਖਦਾ, ਆਪਣੇ ਬੱਚਿਆਂ ਨਾਲ ਸਿੱਖਦਾ। ਮੇਰੇ 'ਚ ਇੰਨੀ ਹਮਦਰਦੀ ਕਿਉਂ ਹੈ? ਜਾਂ ਵੀ ਮੈਂ ਕੋਈ ਤੁਹਾਨੂੰ ਲੱਗਦਾ ਹੋਵੇ ਸ਼ਾਇਦ ਦਿਖਾਵਾ ਕਰਦਾ ਹੈ। ਤੁਸੀਂ ਮੇਰੀਆਂ ਪਿਛਲੀਆਂ ਪੋਸਟ ਵੀ ਦੇਖ ਸਕਦੇ ਹੋ ਸ਼ੁਰੂ ਤੋਂ ਲੈ ਕੇ ਅੱਜ ਤੱਕ ਦੀਆਂ। ਪਖੰਡ ਥੋੜੇ ਟਾਈਮ ਦਾ ਹੁੰਦਾ ਹੁੰਦਾ, ਪਖੰਡ ਕੋਈ ਵੀ ਆ ਉਹ ਥੋੜੇ ਟਾਈਮ ਦਾ ਹੁੰਦਾ ਹੁੰਦਾ, ਲੇਕਿਨ ਇਨਸਾਨੀਅਤ ਦੇ ਤੌਰ ਤੇ ਇਨਸਾਨ ਕਹਿੰਦੇ ਇਨਸਾਨ ਤਾਂ ਹਰ ਘਰ 'ਚ ਜਨਮ ਲੈ ਲੈਂਦਾ, ਲੇਕਿਨ ਇਨਸਾਨੀਅਤ ਕਿਤੇ ਕਿਤੇ ਲੈਂਦੀ ਹੈ। ਮੈਂ ਅੱਜ ਤੱਕ ਕਦੇ ਵੀ ਕਿਸੇ ਅਧਿਆਪਕ ਨਾਲ ਕੋਈ ਕੰਪੈਰੀਜ਼ਨ ਨਹੀਂ, ਕੋਈ ਕਰਾ ਰਿਹਾ, ਕੋਈ ਪੜ੍ਹਾ ਰਿਹਾ, ਕਿਸੇ ਦੀ ਕੋਈ ਗੱਲ ਹੀ ਨਹੀਂ। ਮੈਂ ਕਹਿੰਦਾ ਪਰਮਾਤਮਾ ਤੋਂ ਮੈਂ ਇੱਕੋ ਚੀਜ਼ ਮੰਗਦਾ ਕਿ ਪਰਮਾਤਮਾ ਤੂੰ ਮੈਨੂੰ ਤੰਦਰੁਸਤ ਰੱਖ ਤੇ ਮੈਨੂੰ ਇੰਨਾ ਬਿਜ਼ੀ ਰੱਖ ਕਿ ਮੈਂ ਲੋਕਾਂ ਦੀ ਗੱਲ ਹੀ ਨਾ ਕਰ ਸਕਾਂ। ਮੇਰੇ ਕੋਲੇ ਕਿਸੇ ਬਾਰੇ ਪੁੱਛਣ ਦਾ ਵੀ ਇਹ ਨਾ ਹੋਵੇ ਵੀ ਭਾਈ ਫਲਾਣੇ ਨੇ ਤੇਰੇ ਬਾਰੇ ਇਹ ਕਿਹਾ, ਫਲਾਣੇ ਨੇ ਤੇਰੇ ਬਾਰੇ ਇਹ ਕਿਹਾ, ਜਾਂ ਫਲਾਣੇ ਦੀ ਪਰਸਨਲ ਲਾਈਫ 'ਚ ਘੁਸ ਗਏ ਵੀ ਉਹ ਕਿੱਥੇ ਆ, ਆਹ ਕਿੱਥੇ ਆ। ਨਹੀਂ, ਕਦੇ ਵੀ ਨਹੀਂ। ਪਰਮਾਤਮਾ ਮੈਨੂੰ ਇੰਨਾ ਬਿਜ਼ੀ ਰੱਖਦਾ ਤੇ ਮੈਂ ਪਰਮਾਤਮਾ ਨੂੰ ਹੋਰ ਕਹਿੰਦਾ ਕਿ ਮੈਨੂੰ ਬਿਜ਼ੀ ਰੱਖ। ਮੇਰਾ ਕੋਈ ਦੁਸ਼ਮਣ ਨਹੀਂ, ਸਾਰੇ ਮੇਰੇ ਦੋਸਤ ਨੇ, ਸਾਰੇ ਮੇਰੀਆਂ ਭੈਣਾਂ ਨੇ, ਸਾਰੇ ਮੇਰੇ ਭਰਾ ਨੇ, ਆਪਣਾ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਹੈਗਾ। ਮੈਨੇ ਮੈਂ ਇਹ ਜਿਹੜੀ ਬਖਸ਼ਿਸ਼ ਹੋਈ ਹੈ ਜਾਂ ਗੁਰਪ੍ਰਸਾਦ ਹੋਈ ਹੈ ਮੈਨੂੰ, ਇਹ ਸ਼ੁਰੂ ਤੋਂ ਹੀ ਪਰਮਾਤਮਾ ਦੀ ਦਇਆ ਨਾਲ ਆਪਣੇ 'ਚ ਰਹੀ ਹੈ। ਮੈਨੂੰ ਨਹੀਂ ਪਤਾ ਜਿਹੜਾ ਬੰਦਾ ਮੇਰੇ ਨਾਲ ਵਰਤਿਆ ਪਿਛਲੇ, ਮੇਰੇ ਦੋ ਚਾਰ ਯਾਰ ਦੋਸਤ ਨੇ, ਲੱਕੀ ਹੈ ਇੱਕ ਮੇਰਾ ਦੋਸਤ ਹੈ ਨਵ, ਇੱਕ ਮੇਰੀ ਅਮਨ। ਮਤਲਬ ਮੈਂ ਕੁੜੀਆਂ ਨੂੰ ਵੀ ਦੋਸਤ ਮੰਨਦਾ ਤੇ ਮੁੰਡਿਆਂ ਨੂੰ ਵੀ ਦੋਸਤ ਮੰਨਦਾ। ਸਾਰੇ ਮੇਰੇ ਭੈਣ ਭਰਾ ਨੇ ਵਧੀਆ, ਤੇ ਕੋਈ ਮੇਰੇ ਦੋਸਤ ਵੀ ਨੇ, ਪਰ ਮੇਰੇ ਚਾਰ ਪੰਜ ਯਾਰ ਦੋਸਤ ਨੇ। ਜਦੋਂ ਦੀ ਮੈਨੂੰ ਸਦਬੁੱਧੀ ਮਿਲੀ ਹੈ ਉਦੋਂ ਤੋਂ ਮੈਂ ਅੱਠ ਜਾਂ ਦਸ ਸਾਲ ਹੋਏ ਨੇ ਜਿਹੜੇ ਮੇਰੇ ਨਾਲ ਵਰਤੇ ਨੇ, ਤੇ ਕਦੇ ਵੀ ਕਿਸੇ ਨਾਲ ਇੱਕ ਰੁਪਏ ਦਾ ਵੀ ਆਪਾਂ ਹੇਰ-ਫੇਰ ਕੀਤਾ ਹੋਵੇ, ਈਵਨ ਅ ਸਿੰਗਲ ਰੁਪੀਸ, ਹਾਂ ਇੰਟੈਂਸ਼ਨ ਗਲਤ ਹੋਵੇ ਕਿਤੇ ਵੀ, ਹਾਂ ਭਾਈ ਉਹਦੇ ਪੈਸੇ ਲੈਣੇ ਨੇ, ਹਮੇਸ਼ਾ ਪਰਮਾਤਮਾ ਦੀ ਦਇਆ ਦੇ ਨਾਲ ਦਿੱਤੇ ਹੀ ਨੇ ਪੈਸੇ, ਕਿਸੇ ਤੋਂ ਲਏ ਨਹੀਂ। ਤੇ ਪਰਮਾਤਮਾ ਨੂੰ ਮੈਂ ਹਮੇਸ਼ਾ ਇੱਕੋ ਗੱਲ ਕਹਿਣਾ ਹੁੰਦਾ ਕਿ ਪਰਮਾਤਮਾ ਤੂੰ ਸਾਨੂੰ ਹਮੇਸ਼ਾ ਐਂ ਵਾਲੇ ਹੱਥ 'ਚ ਰੱਖੀ, ਐਂ ਵਾਲੇ ਹੱਥ 'ਚ ਨਾ ਰੱਖੀ। ਚਾਹੇ ਉਹ ਲੱਕੀ ਹੈ, ਚਾਹੇ ਉਹ ਨਵ ਹੈ, ਚਾਹੇ ਉਹ ਅਮਨ ਹੈ, ਚਾਹੇ ਕੋਈ ਵੀ ਹੈ ਮੇਰਾ ਦੋਸਤ ਹੈ। ਮੈਨੂੰ ਪਿਛਲੇ ਨੌਂ ਸਾਲ ਤੋਂ ਪਰਮਾਤਮਾ ਦੇ ਅੱਗੇ ਰੋਜ਼ ਸਵੇਰੇ ਬੈਠਦਾ, ਮੱਥਾ ਟੇਕਦਾ ਤੇ ਰਾਤ ਨੂੰ ਮੱਥਾ ਟੇਕ ਕੇ ਸੌਂਦਾ ਕਿ ਪਰਮਾਤਮਾ ਜੈ ਹੋ ਪੀਰ ਬਾਬਾ ਜੀ, ਲੱਖਾਂ ਦਾਤਾ ਲਾਲਾ ਵਾਲੇ ਪੀਰ, ਜੈ ਹੋ ਮਲੇਰਕੋਟਲੇ ਵਾਲੇ ਬਾਬਾ, ਸਭ ਦਾ ਭਲਾ ਕਰੀ, ਸਭ ਨੂੰ ਖੁਸ਼ ਰੱਖੀ, ਲੱਕੀ ਨਵ ਅਮਨ ਨੂੰ ਖੁਸ਼ ਰੱਖੀ। ਜਿਹੜਾ ਬੰਦਾ ਮੇਰੇ ਨਾਲ ਵਰਤਦਾ ਐਡ ਹੁੰਦਾ ਜਾਂਦਾ, ਜਿਹੜਾ ਵਧੀਆ ਹੁੰਦਾ ਉਹਨੂੰ ਮੈਂ ਐਡ ਕਰ ਲਾਂ, ਜਿਹੜੇ ਵਰਤਦੇ ਨੇ ਮੇਰੇ ਨਾਲ ਉਹਨਾਂ ਨੂੰ ਮੇਰੇ ਬਾਰੇ ਪਤਾ ਹੈ। ਸੋ ਜਿਨ੍ਹਾਂ ਨੇ ਜੋ ਸੋਚਣਾ ਹੈ ਉਹ ਸੋਚਦੇ ਰਹਿਣਗੇ। ਆਪਾਂ ਕਿਸੇ ਦੀ ਪਰਸੈਪਸ਼ਨ, ਇੱਕ ਮੈਂ ਸਭ ਤੋਂ ਵੱਡੀ ਕੋਟ ਦਿੰਨਾ ਕਿ ਪਰਸੈਪਸ਼ਨ is everything. ਤੁਸੀਂ ਮੇਰੇ ਬਾਰੇ ਜਾਂ ਤੁਸੀਂ ਕਿਸੇ ਬਾਰੇ ਪਹਿਲੀ ਗੱਲ ਤਾਂ ਜੱਜ ਕਰਨੇ ਨਹੀਂ ਚਾਹੀਦਾ ਆਪਾਂ ਨੂੰ, ਕ੍ਰਿਟੀਸਾਈਜ਼ ਹੀ ਨਹੀਂ ਕਰਨਾ ਚਾਹੀਦਾ ਆਪਾਂ ਨੂੰ। ਪਰ ਜੇ ਤੁਸੀਂ ਸੋਚਣਾ ਵੀ ਹੈ, ਤੁਹਾਡੀ ਜਿਹੜੀ ਪਰਸੈਪਸ਼ਨ ਹੈ ਉਹਨੂੰ ਅਸੀਂ ਕਦੇ ਚੇਂਜ ਨਹੀਂ ਕਰ ਸਕਦੇ। ਅਸੀਂ ਸਫਾਈਆਂ ਚਾਹੇ ਲੱਖ ਦੇ ਦਈਏ, ਤੁਸੀਂ ਜੋ ਸੋਚਣਾ ਉਹ ਸੋਚ ਹੀ ਲੈਣਾ। ਕਿਸੇ ਬੰਦੇ ਨੇ ਤੁਹਾਡੇ ਪ੍ਰਤੀ ਕੁਝ ਸੋਚ ਰੱਖਿਆ ਨਾ, ਉਹਨੇ ਸੋਚ ਹੀ ਰੱਖਿਆ, ਉਹ ਆਪਣੇ ਅੰਦਰ ਵੜ ਕੇ ਨਹੀਂ। ਹਾਂ, ਜਿਹੜਾ ਬੰਦਾ ਆਪਣੇ ਨਾਲ ਵਰਤਿਆ ਹੈ, ਜਿਹੜਾ ਆਪਣਾ ਬੰਦੇ ਨਾਲ ਪਿਛਲੇ ਦੋ, ਤਿੰਨ, ਚਾਰ, ਪੰਜ, ਸੱਤ, ਦਸ ਸਾਲਾਂ 'ਚ ਜਿਹੜਾ ਬੰਦਾ ਆਪਣੇ ਨਾਲ ਰਿਹਾ, ਉਹਨਾਂ ਨੂੰ ਆਪਣੇ ਬਾਰੇ ਜਾਣਕਾਰੀ ਹੈਗੀ ਹੈ। ਹੁਣ ਤੱਕ ਜਿਹੜੀ ਮਦਦ ਆ ਚੁੱਕੀ ਆ, ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਕੁਝ ਗੱਲਾਂ ਹੋਰ ਕਰਨੀਆਂ ਨੇ, ਵੀਡੀਓ ਲੰਬੀ ਜ਼ਰੂਰ ਹੈ ਕਿਉਂਕਿ ਇਹ ਚੀਜ਼ ਇੰਸਟਾਗ੍ਰਾਮ ਤੇ ਨਹੀਂ ਪੈ ਸਕਦੀ, ਲੇਕਿਨ ਦੱਸਣਾ ਜ਼ਰੂਰੀ ਹੈ ਕਿ ਮੈਨੂੰ ਇੰਨੀ ਬੱਚਿਆਂ ਨਾਲ ਹਮਦਰਦੀ ਕਿਉਂ ਹੈ। ਸੋਲਾਂ ਸਾਲ ਜੁੱਤੇ ਵਾਲੀ ਦੁਕਾਨ ਤੇ ਕੰਮ ਕੀਤਾ, ਤਿੰਨ ਰੁਪਏ ਘੰਟੇ ਦੇ ਮਿਲਿਆ ਕਰਦੇ। ਮੈਂ ਉਹ ਬੱਚਿਆਂ ਨੂੰ ਦੇਖਿਆ ਕਰਦਾ, ਆਪਣੇ ਵਰਗਿਆਂ ਨੂੰ, ਕਿ ਜਿਹੜੇ ਮੰਗਣ ਆਇਆ ਕਰਦੇ। ਸਹੁੰ ਲੱਗੇ ਰੁਪਈਏ ਚਾਹੇ ਨਹੀਂ ਹੁੰਦੇ ਸੀ, ਲੇਕਿਨ ਬਲੈਸਿੰਗਸ ਇੰਨੀਆਂ ਦਿੰਦੇ ਸੀ ਕਿ ਪਰਮਾਤਮਾ ਇੰਨਾ ਕੁ ਜੋਗਾ ਕਰਦੀ ਕਿ ਜੇਕਰ ਕੋਈ ਮੰਗਣ ਆਵੇ ਉਹਨੂੰ ਆਪਾਂ ਖਾਲੀ ਨਾ ਭੇਜੀਏ, ਜਿੰਨਾ ਕੁ ਹੋ ਸਕਦਾ ਆਪਣੇ ਤੋਂ। ਜ਼ਰੂਰੀ ਨਹੀਂ ਹੁੰਦਾ ਕਿ ਆਪਣੇ ਕੋਲੇ ਪੈਸੇ ਨੇ ਆਪਾਂ ਤਾਂ ਹੀ ਮਦਦ ਕਰ ਸਕਦੇ। ਲੋਕਾਂ ਕੋਲੇ ਪੈਸਾ ਬਹੁਤ ਪਿਆ, ਲੇਕਿਨ ਉਹ ਤਾਂ ਵੀ ਮਦਦ ਨਹੀਂ, ਇੱਕ ਚਾਹ ਦਾ ਕੱਪ ਤੱਕ ਨਹੀਂ ਪਿਆ ਸਕਦੇ, ਇੱਕ ਪਾਣੀ ਦਾ ਗਲਾਸ ਤੱਕ ਨਹੀਂ ਪਿਆ ਸਕਦੇ ਹੁੰਦੇ। ਦਾਨ ਦੇਣ ਲਈ ਪੈਸੇ ਦੀ ਜ਼ਰੂਰਤ ਨਹੀਂ, ਦਾਨ ਦੇਣ ਦੇ ਲਈ ਦਿਲ ਦੀ ਜ਼ਰੂਰਤ ਹੁੰਦੀ ਹੈ। ਕਿਸੇ ਨੂੰ ਦੁੱਖ ਦਰਦ ਦੇ ਵਿੱਚ ਤੜਫਦਾ ਹੋਇਆ ਦੇਖ ਕੇ ਜੇਕਰ ਤੁਹਾਡੇ ਅੰਦਰ ਇਹ ਹਮਦਰਦੀ ਆ ਜਾਂਦੀ ਹੈ ਕਿ ਤੁਸੀਂ ਹਾਏ ਯਾਰ ਮੈਂ ਇਹਦਾ ਕਿਉਂ ਨਹੀਂ ਵਧੀਆ ਕਰ ਸਕਦਾ, ਤਾਂ ਤੁਸੀਂ ਇੱਕ ਇਨਸਾਨ ਹੋ। ਬਸ ਇਹੀ ਇਨਸਾਨੀਅਤ ਦੀ ਡੈਫੀਨੇਸ਼ਨ ਹੈ। ਜਿੰਨਾ ਕੁ ਮੈਨੂੰ ਗਿਆਨ ਹੈ, ਮੇਰਾ ਗਿਆਨ ਹਮੇਸ਼ਾ ਤੁੱਛ ਹੈ। ਮੈਂ ਹਮੇਸ਼ਾ anmol kwatra ਜੀ ਤੋਂ ਸਿੱਖਦਾ, ਸਤਿੰਦਰ ਸਰਤਾਜ ਜੀ ਤੋਂ ਸਿੱਖਦਾ, ਗੁਰਪ੍ਰੀਤ ਘੁੱਗੀ ਜੀ, ਰਾਣਾ ਰਣਵੀਰ ਜੀ, ਬਲਵਿੰਦਰ ਸਿੰਘ ਬੁਲਟ ਜੀ ਤੇ ਹੋਰ ਵੀ ਬਹੁਤ ਨੇ। ਜਿੱਦਾਂ ਹੁਣ ਇੱਕ ਪੁਲਿਸ ਵਾਲੇ ਨੇ ਆਪਣੇ ਅਨਮੋਲ ਜੀ ਆ, ਉਹਨਾਂ ਦਾ ਨਾਮ ਵੀ ਸ਼ਾਇਦ, ਮੈਂ ਉਹਨਾਂ ਤੋਂ ਵੀ ਬਹੁਤ ਜ਼ਿਆਦਾ ਸਿੱਖਦਾ। ਮਤਲਬ ਜਿੰਨਾ ਤੋਂ ਵੀ ਸਿੱਖਣ ਨੂੰ ਮਿਲਦਾ ਉਹਨਾਂ ਤੋਂ ਸਿੱਖ ਕੇ, ਕਮੀਆਂ ਮੇਰੇ ਅੰਦਰ ਬਹੁਤ ਨੇ, ਕਮੀਆਂ ਨਾਲ ਭਰੇ ਹੋਏ ਆ ਜਨਾਬ। ਲੋਕਾਂ ਵਾਂਗੂ ਆਪਾਂ ਰੱਬ ਨਹੀਂ ਹੈਗੇ। ਮੈਂ ਕਹਿੰਦਾ ਤੁਸੀਂ ਮੇਰੇ ਅੰਦਰ ਕਮੀਆਂ ਕੱਢੋ, ਕਮੀਆਂ ਕੱਢੋ, ਕਮੀਆਂ, ਇੰਨੀਆਂ ਕਮੀਆਂ ਕੱਢੋ, ਪਰ ਮੇਰੇ ਜੋਗੀਆਂ ਕਮੀਆਂ ਜ਼ਰੂਰ ਛੱਡ ਦਿਓ, ਕਿਉਂਕਿ ਮੇਰੇ ਅੰਦਰ ਕਮੀਆਂ ਬਹੁਤ ਹੈ। ਮੈਂ ਤਾਂ ਜਮਾ ਜ਼ੀਰੋ ਹਾਂ ਜੀ, ਆਪਾਂ ਤਾਂ ਸ਼ੂਨਯ ਹੈ। ਠੀਕ ਹੈ ਜੀ। Harpreet ਦੇ ਲਈ ਮਦਦ ਜਿਨ੍ਹਾਂ ਨੇ ਭੇਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਤੋਂ ਪਹਿਲਾਂ ਵੀ ਜਿਨ੍ਹਾਂ ਨੇ ਮਦਦ ਕੀਤੀ ਸੀ ਗੁਰਵਿੰਦਰ ਦੀ, ਮੈਂ ਹਰੇਕ ਚੀਜ਼ ਨੋਟ ਰੱਖਦਾ ਕਿਉਂਕਿ ਮੈਨੂੰ ਨਹੀਂ ਪਤਾ ਕੋਈ ਕੀ ਕਹੂਗਾ, ਲੇਕਿਨ ਜਿਹੜੇ ਮੈਨੂੰ ਜਾਣਦੇ ਨੇ ਉਹਨਾਂ ਬਾਰੇ ਮੈਂ ਹਮੇਸ਼ਾ ਇੱਕ ਟੈਗਲਾਈਨ ਲੈ ਕੇ ਰੱਖਦਾ। ਜੇ ਤੁਹਾਨੂੰ ਦਿਖ ਰਹੀ ਹੋਵੇ, ਮੈਂ ਇਹਦੀ ਸਕਰੀਨਸ਼ਾਟ ਲੈ ਕੇ ਵੀ ਤੁਹਾਨੂੰ ਪਾ ਦੂੰਗਾ। ਸੇਵਾ, ਸੰਸਕਾਰ ਤੇ ਸਿੱਖਿਆ, ਇਹ ਸਾਡੀ ਸਿੱਖਿਆ ਦਾ ਹਿੱਸਾ ਹੈ। ਮੋਰਲ ਵੈਲਿਊ ਹੈ, ਟ੍ਰੈਫਿਕ ਦੇ ਨਿਯਮਾਂ ਤੇ ਕਿਵੇਂ ਚੱਲਣਾ ਹੈ, ਮਾਤਾ ਪਿਤਾ ਦੀ ਕਦਰ ਕਿਵੇਂ ਕਰਨੀ ਹੈ, ਸਤਿਕਾਰ ਕਿਵੇਂ ਕਰਨਾ, ਛੋਟਿਆਂ ਨਾਲ ਪਿਆਰ ਕਿਵੇਂ ਕਰਨਾ, ਵੱਡਿਆਂ ਨਾਲ ਗੱਲ ਕਿਵੇਂ ਕਰਨੀ ਹੈ, ਸਕੂਲ ਦੇ ਸਮੇਂ ਤੇ ਕਿਵੇਂ ਆਉਣਾ, ਪਾਬੰਦ ਕਿਵੇਂ ਰਹਿਣਾ ਹੈ। ਠੀਕ ਹੈ। ਇਨਸਾਨੀਅਤ ਦਾ ਸਭ ਤੋਂ ਵੱਡਾ ਵੀ ਜੇ ਕੋਈ ਡਿੱਗ ਗਿਆ, ਕਿਸੇ ਪਸ਼ੂ ਪੰਛੀ ਨੂੰ ਆਪਾਂ ਕਿਵੇਂ ਸਹੀ ਰੱਖਣਾ ਹੈ, ਉਹਨਾਂ ਨੂੰ ਮਾਰਨਾ ਨਹੀਂ, ਉਹ ਚੀਜ਼ਾਂ ਦਾ ਨੈਤਿਕ ਪੀਰੀਅਡ ਦਾ ਮੈਂ ਡੇਲੀ ਅੱਧਾ ਪੌਣਾ ਘੰਟਾ ਲਾਣਾ। ਇੰਡੋਰ ਗੇਮਸ ਚੱਲਦੀਆਂ ਨੇ, ਆਊਟਡੋਰ ਗੇਮਸ ਚੱਲਦੀਆਂ ਨੇ, ਮਤਲਬ ਜੋ ਕਰ ਸਕਦਾ ਬਿਜ਼ੀ ਸ਼ਡਿਊਲ ਦੇ ਵਿੱਚੋਂ ਜੋ ਮੈਂ ਕਰ ਸਕਦਾ ਉਹ ਮੈਂ ਕਰਨ ਦਾ ਪੂਰਾ ਪੂਰਾ ਯਤਨ ਕਰਦਾ। ਮੈਨੂੰ ਬੱਚਿਆਂ ਦੇ ਨਾਲ ਹਮਦਰਦੀ ਇਹੀ ਹੈ ਕਿ ਮੈਂ ਉਹ ਹਾਲਾਤ ਖੁਦ ਦੇਖੇ ਹੈ। ਬਹੁਤ ਸਾਰੇ ਇਹੋ ਜਿਹੇ ਟੀਚਰ ਨੇ ਜਿਨ੍ਹਾਂ ਨੇ ਦੇਖੇ ਨੇ ਤੇ ਉਹ ਕਰਦੇ ਨੇ, ਉਹ ਸੋਸ਼ਲ ਮੀਡੀਆ ਤੇ ਨਹੀਂ ਆਉਂਦੇ, ਉਹਨਾਂ ਦੇ ਕਈ ਕਾਰਨ ਹੋ ਸਕਦੇ ਨੇ। ਲੇਕਿਨ ਮੈਨੂੰ ਇਹ ਹੁੰਦਾ ਕਿ ਜੇ ਆਪਾਂ ਹੈਗੇ ਆ ਸੋਸ਼ਲ ਮੀਡੀਆ, ਹੁਣ ਸੋਸ਼ਲ ਮੀਡੀਆ ਤੇ ਫੇਸਬੁੱਕ, ਇੰਸਟਾਗ੍ਰਾਮ ਤੇ ਆਪਦੀਆਂ ਪੋਸਟਾਂ ਪਾਉਣ ਨਾਲੋਂ ਮਤਲਬ ਮੈਂ ਆਪਦੀ ਫੋਟੋ ਪਾਈ, ਸ਼ੂਟ 'ਚ ਪਾਈ, ਇਹ ਪਾਈ, ਮਤਲਬ ਉਹ ਵੀ ਕਰ ਸਕਦੇ ਆਪਾਂ, ਆਪਣੀ ਲਾਈਫ ਹੈ, ਪਰਸਨਲ ਲਾਈਫ ਆਪਾਂ ਕਰਦੇ ਹਾਂ, ਹਨਾ। ਬਟ ਮੈਨੂੰ ਇਹ ਚੀਜ਼ ਲੱਗਦੀ ਕਿ ਚਲੋ ਆਪਣੀ ਪਰਸਨਲ ਲਾਈਫ ਤਾਂ ਹੈਗੀ ਹੈਗੀ, ਨਾਲ ਜੇਕਰ ਕੁਝ ਕਿਸੇ ਲਈ ਬੈਟਰ ਹੋ ਸਕਦਾ ਹੈ ਤਾਂ ਉਹ ਜ਼ਰੂਰ ਕਰੀਏ। ਹੁਣ ਜਿਹੜਾ ਕੰਮ ਆਪਾਂ ਕਰ ਰਹੇ ਹਾਂ, ਚਾਹੇ ਆਪਾਂ ਸਿੰਗਿੰਗ ਦਾ ਕਰਦੇ ਹਾਂ, ਹੁਣ ਐਕਟਰ ਨੇ ਸਿੰਗਿੰਗ ਦਾ ਕਰ, ਐਕਟਰ ਨੇ, ਅਭਿਨੇਤਾ ਨੇ ਐਕਟਿੰਗ ਦੀ ਪਾਉਂਦੇ ਨੇ, ਸਿੰਗਰ ਨੇ ਸਿੰਗਰ ਦੀ ਪਾਉਂਦੇ ਨੇ, ਡਾਕਟਰ ਨੇ ਡਾਕਟਰ ਦੀ ਪਾ ਦਿੰਦੇ ਨੇ। ਤਾਂ ਜੇ ਆਪਾਂ ਅਧਿਆਪਕ ਆ ਤਾਂ ਆਪਣਾ ਕਿੱਤਾ ਇਹ, ਆਪਾਂ ਕਿੱਤੇ ਦੀ ਵੀਡੀਓ ਆਪਣੀ ਪਾ ਸਕਦੇ। ਇਹ ਨਾ ਹੋਵੇ ਕਿੱਤੇ ਤੋਂ ਉਲਟ ਤਾਂ ਨਹੀਂ ਪਾ ਰਹੇ ਨਾ ਕੁਝ। ਬਾਕੀ ਦੁਨੀਆ ਨੂੰ ਸੈਟੀਸਫਾਈ ਨਹੀਂ ਕਰ ਸਕਦੇ, ਜੋ ਦੁਨੀਆ ਨੇ ਸੋਚ ਲਿਆ, ਪਰਸੈਪਸ਼ਨ is everything, ਜੋ ਉਹਨਾਂ ਨੇ ਸੋਚ ਲਿਆ ਸਫਾਈ ਨਹੀਂ ਦੇ ਸਕਦੇ, ਠੀਕ ਹੈ ਜੀ। ਤੇ ਗੁਰਵਿੰਦਰ ਦੀ ਮਦਦ ਸੀ, ਗੁਰਵਿੰਦਰ ਦਾ ਟੋਕੇ ਤੇ ਹੱਥ ਆ ਗਿਆ ਸੀ, ਰੱਬ ਦੇ ਬੰਦੇ, ਸਕਰੀਨਸ਼ਾਟ ਵੀ ਲਾਏ ਹੋਏ ਨੇ ਸਾਰੀਆਂ ਚੀਜ਼ਾਂ। ਨੀਰਜ।